ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਕੇਲਿਆਂ ਦਾ ਸ਼ੇਕ। ਤਕਰੀਬਨ ਬਣਾਉਂਦੇ ਨੇ ਸਾਰੇ ਕੇਲਿਆਂ ਸ਼ੇਕ, ਤੇ ਸਾਰਿਆਂ ਦਾ ਜਿਹੜਾ ਬਣਾਉਣ ਦਾ ਤਰੀਕਾ ਵੱਖੋ ਵੱਖਰਾ ਹੁੰਦਾ। ਤੇ ਜਿਸ ਤਰ੍ਹਾਂ ਇੱਥੇ ਮੈਂ ਬਣਾਉਣੀ ਆ, ਮੈਂ ਉਸ ਤਰ੍ਹਾਂ ਦੱਸਦੀ ਆ। ਜੇ ਤੁਸੀਂ ਜਿਵੇਂ ਬਣਾਉਂਦੇ ਹੋ, ਤੁਸੀਂ ਕਮੈਂਟ ਕਰਕੇ ਦੱਸਿਓ, ਕੋਈ ਚੀਜ਼ ਨਹੀਂ ਪਈ ਤਾਂ ਉਹ ਦੱਸਿਓ। ਪਹਿਲਾਂ ਮੈਂ ਇੱਕ ਵਾਰੀ ਗਲਗਲ ਦਾ ਅਚਾਰ ਪਾਇਆ ਸੀ, ਤਾਂ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਕਿ ਭੈਣੇ ਮੇਥੇ ਵੀ ਪਾ ਲੈਣੇ ਸੀ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਜਦੋਂ ਵੀ ਮੈਂ ਫਿਰ ਦੁਬਾਰਾ ਅਚਾਰ ਪਾਉਂਗੀ ਤਾਂ ਮੈਂ ਜ਼ਰੂਰ ਉਹਨੂੰ ਐਡ ਕਰੂੰਗੀ ਮੇਥਿਆਂ ਨੂੰ ਵਿੱਚ। ਤੇ ਇਦਾਂ ਕੋਈ ਦੱਸੇ ਨਾ, ਫਿਰ ਵਧੀਆ ਲੱਗਦਾ। ਤੇ ਉਹਦੇ ਵਾਸਤੇ ਮੈਂ ਹੁਣ ਸ਼ੇਕ ਵਾਸਤੇ ਦੋ ਕੇਲੇ ਲਏ ਆ। ਜੇ ਵੈਸੇ ਤਾਂ ਇੱਕ ਗਲਾਸ ਦੇ ਵਿੱਚ ਐਡੇ ਵੱਡੇ ਜਿਹੜੇ ਵੱਡਾ ਕੇਲਾ ਹੁੰਦਾ ਤਾਂ ਹਾਫ ਹੀ ਕੇਲਾ ਬਹੁਤ ਆ ਇੱਕ ਗਲਾਸ ਦੇ ਵਿੱਚ। ਤੇ ਜੇ ਛੋਟੇ ਆ ਤੁਸੀਂ ਇੱਕ ਪਾ ਸਕਦੇ ਹੋ ਇੱਕ ਗਲਾਸ ਦੇ ਵਿੱਚ। ਅੱਧਾ ਗਲਾਸ ਦੁੱਧ ਆ ਤੇ ਇੱਕ ਕੇਲਾ। ਤੇ ਜੇ ਜ਼ਿਆਦਾ ਹੀ ਵੱਡੇ ਵੱਡੇ ਆ ਤਾਂ ਅੱਧਾ ਕੇਲਾ ਆਪਣਾ ਇੱਕ ਗਲਾਸ ਦੇ ਵਿੱਚ, ਅੱਧਾ ਗਲਾਸ ਦੁੱਧ ਆ ਤੇ ਬਾਕੀ ਚੀਜ਼ਾਂ ਹੋਰ ਪਾਣੀ। ਇੱਕ ਇੱਥੇ ਆਹ ਪੀਨਟ ਬਟਰ ਆਉਂਦਾ ਆ ਸੀ, ਮੂੰਗਫਲੀ ਦਾ ਇਹ ਬਟਰ ਜਿਹਾ, ਤੇ ਇਹ ਬੱਚੇ ਲਿਆ ਕੇ ਰੱਖਦੇ, ਇਹ ਪਾਉਂਦੇ ਆ ਵਿੱਚ, ਹੈ ਨਾ। ਤੇ ਆਪਾਂ ਹੁਣ ਇਹ ਬਣਾਉਨੇ ਆ ਤੇ ਬਣਾ ਕੇ ਦਿਖਾਉਣੀ ਆ ਤੁਹਾਨੂੰ ਤੇ ਮੈਂ ਹੋਰ ਕੀ ਕੀ ਪਾਉਣੀ ਆ, ਹੈ ਨਾ। ਆ ਲਓ ਜੀ, ਪਹਿਲਾਂ ਆਪਾਂ ਕੇਲੇ ਪਾ ਲੈਂਦੇ ਆ ਵਿੱਚ। ਤੇ ਆਪਾਂ ਮਿਕਸੀ ਦੇ ਵਿੱਚ ਪਹਿਲਾਂ ਕੇਲੇ ਪਾ ਲੈਂਦੇ ਆ। ਆਹ ਦੇਖੋ, ਕੇਲੇ ਪਾ ਲੈਂਦੇ ਆਪਾਂ। ਤੇ ਉਸ ਤੋਂ ਬਾਅਦ ਫਿਰ ਮੈਂ ਪੀਨਟ ਬਟਰ ਪਾਉਂਗੀ। ਆਹ ਦੇਖੋ, ਪਾ ਲਏ। ਤੇ ਇਹਦੇ ਵਿੱਚ ਮੈਂ ਪਾਉਂਗੀ ਇੱਕ ਗਲਾਸ ਦੁੱਧ ਦਾ ਪਾਉਂਗੀ। ਆਹ ਜਿਹੜੇ ਆਪਾਂ ਦੋ ਗਲਾਸ ਬਣਾਉਣੇ ਆ, ਇੱਕ ਗਲਾਸ ਦੁੱਧ ਦਾ ਪਾਉਂਗੀ ਭਰ ਕੇ। ਆਹ ਦੇਖੋ, ਇੱਕ ਗਲਾਸ ਮੈਂ ਭਰ ਕੇ ਆਹ ਦੁੱਧ ਦਾ ਪਾ ਰਹੀ ਹਾਂ ਵਿੱਚ। ਤੇ ਇੱਕ ਚਮਚ ਮੈਂ ਪੀਨਟ ਬਟਰ ਦਾ ਪਾਉਂਗੀ। ਆਹ ਦੇਖੋ, ਇੱਕ ਗਲਾਸ ਮੈਂ ਇਸ ਤਰ੍ਹਾਂ ਕਰਕੇ ਇੱਕ ਮੈਂ ਚਮਚ ਇਹ ਪੀਨਟ ਬਟਰ ਦਾ ਪਾਉਣੀ। ਇਹ ਵੀ ਵਧੀਆ ਵੈਸੇ ਆਪਣੇ। ਕਈ ਬੱਚੇ ਤਾਂ ਆਈਸਕ੍ਰੀਮ ਪਾਉਂਦੇ ਆ ਸ਼ੇਕ ਦੇ ਵਿੱਚ, ਭਾਈ ਆਈਸਕ੍ਰੀਮ ਦਾ ਫਾਇਦਾ ਨਹੀਂ ਇੰਨਾ, ਨਾ ਵੀ ਪਾਵੋ ਤਾਂ ਉਹ ਵਧੀਆ। ਤੇ ਇੱਕ ਬੱਚੇ ਆਹ ਪਾਉਂਦੇ ਆ ਵਿੱਚ ਆਪਣਾ ਇਹਦਾ ਕੀ ਆਪਣੇ ਪਾਊਡਰ ਜਿਹਾ, ਪ੍ਰੋਟੀਨ ਜਿਹੜੇ ਲਿਆ ਕੇ, ਤੇ ਇਹ ਵੀ ਪਾ ਕੇ ਵਿੱਚ ਪੀਂਦੇ ਆ। ਪਰ ਮੈਂ ਇਸ ਦੇ ਨਾਲੋਂ ਮੈਂ ਇੱਕ ਆਹ ਪਾਊਡਰ ਬਣਾਇਆ ਹੋਇਆ, ਤੁਹਾਨੂੰ ਦਿਖਾਉਣੀ ਆ। ਇਹਦਾ ਮੈਂ ਇੱਕ ਚਮਚ ਪਾਉਂਗੀ।
ਆਹ ਦੇਖੋ, ਮੈਂ ਇਹਦਾ ਇੱਕ ਚਮਚ ਪਾਉਣੀ। ਅੱਗੇ ਪਹਿਲਾਂ ਮੈਂ ਵੀਡੀਓ ਦੇ ਵਿੱਚ ਬਣਾਇਆ ਸੀ, ਤੁਸੀਂ ਉੱਥੋਂ ਦੇਖ ਲਿਓ, ਤੇ ਸਾਰੇ ਡਰਾਈ ਫਰੂਟਾਂ ਦਾ ਮਿਕਸ ਕਰਕੇ ਬਣਾਇਆ ਸੀ। ਇਹ ਆ ਮੇਰਾ ਡੱਬਾ ਭਰਿਆ ਹੋਇਆ ਸੀ ਤੇ ਹੁਣ ਖਤਮ ਹੋ ਗਿਆ, ਕੁਛ ਪਿੰਨੀਆਂ ਬਣਾ ਲਈਆਂ। ਤੇ ਇਹਦੇ ਵਿੱਚ ਮੈਂ ਡਰਾਈ ਫਰੂਟਾਂ ਤੋਂ ਇਲਾਵਾ ਨਾ ਮੈਂ ਇਹਦੇ ਵਿੱਚ ਤਿਲ, ਅਲਸੀ ਤੇ ਆਪਣਾ ਭੁੰਨੇ ਹੋਏ ਛੋਲੇ ਤੇ ਖਸਖਸ, ਇਹ ਚੀਜ਼ਾਂ ਨਾਲ ਐਡ ਜ਼ਰੂਰ ਕਰ ਲਿਓ। ਇਸ ਪ੍ਰੋਟੀਨ ਦੇ ਨਾਲੋਂ ਇਹ ਪ੍ਰੋਟੀਨ ਬਹੁਤ ਵਧੀਆ। ਇਹ ਪ੍ਰੋਟੀਨ ਨਾ ਪਾਓ ਤੇ ਉਹ ਬਣਾ ਕੇ ਪਾਇਆ ਕਰੋ, ਉਹ ਬਹੁਤ ਵਧੀਆ ਸਿਹਤ ਵਾਸਤੇ। ਜੇ ਤੁਸੀਂ ਆਟਾ ਗੁੰਨਦੇ ਵੀ ਨਾ, ਇੱਕ ਚਮਚਾ ਆਟੇ ਦੇ ਵਿੱਚ ਵੀ ਪਾ ਲਓ ਤੇ ਤਾਂ ਬਹੁਤ ਵਧੀਆ। ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਆਪਣੀ ਪ੍ਰੋਟੀਨ ਮਿਲਦੀ ਰਹਿੰਦੀ ਹੈ, ਕੈਲਸ਼ੀਅਮ ਮਿਲਦਾ ਹੈ ਨਾ। ਕਈ ਵਾਰ ਆਪਾਂ ਡਰਾਈ ਫਰੂਟ ਸਾਰੇ ਜਾਣੇ ਸਿਆਣੇ ਜਾਂ ਬੱਚੇ ਛੋਟੇ ਹੁੰਦੇ ਉਹ ਨਹੀਂ ਵੀ ਖਾ ਸਕਦੇ, ਤੇ ਇਦਾਂ ਇਹਦੇ ਵਿੱਚ ਪਾ ਕੇ ਆਟੇ 'ਚ ਆਪਾਂ ਗੁੰਨ ਲਈਏ ਨਾ ਤਾਂ ਉਹ ਖਾ ਵੀ ਲੈਂਦੇ। ਆਟੇ ਵਿੱਚ ਜ਼ਰੂਰ ਇੱਕ ਚਮਚਾ ਪਾ ਕੇ ਗੁੰਨਿਆ ਕਰੋ। ਆ ਲਓ ਜੀ, ਮੈਂ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਤੇ ਆਹ ਦੇਖੋ ਪਾ ਕੇ ਪਾਉਣੀ ਆ ਮੈਂ। ਆਹ ਦੇਖ ਲਓ, ਪੂਰੇ ਆਪਣੇ ਇੱਕ ਗਲਾਸ ਦੁੱਧ ਦਾ ਤੇ ਦੋ ਕੇਲੇ, ਪੂਰੇ ਆਪਣੇ ਦੋ ਗਲਾਸ ਬਣ ਗਏ। ਤੇ ਇਹਨਾਂ ਨੂੰ ਪੀਓ ਤੇ ਬਹੁਤ ਹੀ ਵਧੀਆ ਬ੍ਰੇਕਫਾਸਟ ਵਿੱਚ। ਤੇ ਇਹ ਜ਼ਰੂਰ ਪ੍ਰੋਟੀਨ ਬਣਾ ਕੇ ਰੱਖਿਓ, ਜਿਹੜੀ ਮੇਰੀ ਖਤਮ ਹੋ ਰਹੀ ਹੈ ਹੁਣ, ਤੇ ਇਹ ਜ਼ਰੂਰ ਬਣਾ ਕੇ ਰੱਖਿਓ। ਇਹ ਤੁਸੀਂ ਆਟੇ ਵਿੱਚ ਵੀ ਗੁੰਨਿਓ, ਬੱਚਿਆਂ ਨੂੰ ਵੀ ਦਿਓ, ਪਰੌਠੇ ਵਿੱਚ ਵੀ ਪਾ ਸਕਦੇ ਹੋ ਤੁਸੀਂ। ਜਦੋਂ ਵੇਲਦੇ ਹੋ ਪਰੌਠਾ, ਉਹਦੇ ਵਿੱਚ ਪਾ ਦਿਓ, ਨਹੀਂ ਆਟੇ ਵਿੱਚ ਗੁੰਨਣੀ ਹੈ ਨਾ। ਬਹੁਤ ਤਰ੍ਹਾਂ ਦੇ ਨਾਲ ਇਹ ਵਰਤੀ ਜਾਂਦੀ ਹੈ, ਕੈਲਸ਼ੀਅਮ ਨਾਲ ਭਰਪੂਰ ਆ ਇਹ। ਤੇ ਇਹ ਆਪਣੇ ਘਰੇ ਡੱਬਾ ਭਰ ਕੇ ਜ਼ਰੂਰ ਬਣਾ ਕੇ ਰੱਖਿਆ ਕਰੋ। ਤੇ ਆ ਮੈਂ ਸ਼ੇਕ ਬਣਾ ਲਿਆ, ਹੁਣ ਪੀਂਦੇ ਆ ਤੇ ਬਹੁਤ ਹੀ ਤਾਕਤਵਰ ਆ, ਵਧੀਆ। ਆਈਸਕ੍ਰੀਮ ਨਾ ਵਰਤਿਆ ਕਰੋ ਇਹਦੇ ਵਿੱਚ, ਆਈਸਕ੍ਰੀਮ ਦਾ ਜ਼ਿਆਦਾ ਫਾਇਦਾ ਨਹੀਂ। ਜੋ ਚੀਜ਼ ਦਾ ਆਪਾਂ ਨੂੰ ਫਾਇਦਾ ਉਹੀ ਪਾਓ, ਹੈ ਨਾ। ਤੇ ਚਲੋ ਜੀ, ਠੀਕ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਤੁਸੀਂ ਵੀ ਬਣਾ ਕੇ ਪੀਓ ਤੇ ਆਪਾਂ ਵੀ ਪੀਂਦੇ ਆ। ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।